ਇਹੋ ਮੈਂ ਤਾਂ ਸਭ ਤੋਂ ਪਹਿਲਾਂ ਇਸ ਗੱਲ ਦਾ ਦੁੱਖ ਪ੍ਰਗਟ ਕਰਾ ਰਹੀ ਸੀ ਬਹੁਤ ਹੀ ਦੁੱਖਦਾਈ ਚੀਜ਼ ਹਰੇਕ ਧਰਮ ਦਾ ਸਤਕਾਰ ਹਰ ਧਰਮ ਸिखਾਂਦਾ ਹੈ ਤੇ ਆਪਣੇ ਗੁਰੂ ਸਾਹਿਬ ਦੇ ਉੱਤੇ ਜਦ ਇਹੋ ਜਿਹੀ ਬੇਅਦਬੀਆਂ ਹੁੰਦੀਆਂ ਨੇ ਤਾਂ ਹਰੇਕ ਇੱਕ ਦਾ ਦਿਲ ਬਲੰਦਰਾ ਜਾਂਦਾ ਹੈ ਤੇ ਪਿਛਲੇ 7-8 ਸਾਲਾਂ 'ਚ ਆਪਾਂ ਦੇਖਿਆ ਕਿ ਕਈ ਸੌ ਬੇਅਦਬੀਆਂ ਹੋ ਚੁੱਕੀਆਂ ਨੇ ਅੱਜ ਤੱਕ ਹੋਈ ਜਾ ਰਹੀਆਂ ਨੇ ਤੇ ਜ਼ਰੂਰ ਮਨ 'ਚ ਸਵਾਲ ਆਂਦਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਸਰਕਾਰਾਂ ਬਣਾਈਆਂ ਸੀ ਗੁਟਕਾ ਸਾਹਿਬ ਦੀ ਸੌਂ ਖਾ ਕੇ ਕਿ ਇਹ ਅਕਾਲੀ ਬਾੜੇ ਨੇ ਇਹਨੂੰ ਇਹਨਾਂ ਨੂੰ ਕੱਢੋ ਐਸੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜ ਕੇ ਲਾਵਾਂਗੇ ਤੇ ਉਹਨਾਂ ਨੂੰ ਸਜ਼ਾ ਦੇ ਲਾਵਾਂਗੇ ਤੇ ਇਹਨਾਂ 7 ਸਾਲਾਂ 'ਚ ਕਿਹੜੇ ਦੋਸ਼ੀ ਨੂੰ ਇਹ ਫੜ ਕੇ ਲੈ ਕੇ ਆਏ ਨੇ ਕਿਹਨੂੰ ਸਜ਼ਾ ਦਿਲਵਾਈ ਹੈ ਕਿੰਨੀਆਂ ਸੈਂਕੜੇ ਬੇਅਦਬੀਆਂ ਉਹਦੇ ਬਾਅਦ ਵੀ ਹੋ ਗਈਆਂ ਨੇ ਉਹਨਾਂ ਦੇ ਦੋਸ਼ੀਆਂ ਨੂੰ ਵੀ ਛੱਡੋ ਅੱਜ 5 ਮਹੀਨੇ ਪਹਿਲੇ ਸੁਲਤਾਨਪੁਰ ਲੋਧੀ ਦੀ ਧਰਤੀ ਵਿੱਚ ਗੁਰਪੁਰਪੁਰ ਦੇ ਦਿਨਾਂ ਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ 'ਤੇ ਉਹਨਾਂ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਤੇ ਅਖੰਡ ਪਾਠ ਸਾਹਿਬ ਦੇ ਵਿੱਚ ਨਿਤਨੇਮ ਕਰਦੀ ਹੋਈ ਸੰਗਤਾਂ ਅੰਮ੍ਰਿਤ ਵੇਲੇ ਬੈਠੀਆਂ ਨੇ ਤੇ ਚਾਰ ਜ਼ਿਲ੍ਹਿਆਂ ਦੀ ਪੁਲਿਸ ਗੁਰੂ ਘਰ ਦੇ ਅੰਦਰ ਜੁੱਤੀਆਂ ਬੂਟਾ ਤੇ ਬੰਦੂਕਾ ਸਮੇਤ ਜਾ ਕੇ ਇਹੋ ਜਿਹੀ ਗੋਲੀਆਂ ਦੀ ਬੁਸ਼ਾਰ ਹੋਏ ਕਿ ਚੱਲਦੇ ਹੋਏ ਗੁਰੂ ਸਾਹਿਬ ਦੇ ਪਾਠ ਖੰਡਿਤ ਹੋਵੇ ਇੰਨੀ ਵੱਡੀ ਬੇਅਦਬੀ ਹੋਈ ਲੇਕਿਨ ਇੱਕ ਧਰਨਾ ਨਹੀਂ ਲੱਗਿਆ ਇੱਕ ਆਵਾਜ਼ ਵੀ ਉੱਠੀ ਹੈ ਕਿ 5 ਮਹੀਨੇ ਹੋ ਗਏ ਪੰਜਾਬ ਦੀ ਧਰਤੀ ਵਿੱਚ ਕਿਦੇ ਹੁਕਮਾਂ ਦੇ ਨਾਲ ਗੁਰੂ ਘਰ ਦੇ ਅੰਦਰ ਪੁਲਿਸ ਜਾ ਕੇ ਗੋਲੀਆਂ ਚਲਾ ਕੇ ਗੁਰੂ ਸਾਹਿਬ ਦੇ ਪਾਠ ਨੂੰ ਖੰਡਿਤ ਕੀਤਾ। ਦੂਜੀ ਵਾਰੀ ਪੰਜਾਬ 'ਚ ਜੇ ਹੋਇਆ ਜੇ ਪਹਿਲੀ ਵਾਰੀ 84 ਵਿੱਚ ਜਿਹੜੀ ਪਹਿਲੀ ਜੂਨ ਨੂੰ ਆਪਾਂ ਜਾ ਕੇ ਵੋਟ ਪਾਵਾਂਗੇ। ਮੈਂ ਤਾਂ ਉਮੀਦ ਕਰਦੀ ਆ ਸਿੱਖ ਕੌਮ ਤਾਂ ਯਾਦ ਰੱਖੋਗੇ ਕਿ ਪਹਿਲੀ ਜੂਨ ਨੂੰ ਇੱਕ ਪੰਜੇ ਦੀ ਕੇਂਦਰ ਦੀ ਸਰਕਾਰ ਨੇ ਫੌਜੀ ਹਮਲਾ ਦਰਬਾਰ ਸਾਹਿਬ ਦੇ ਵਿੱਚ ਕਰਾ ਕੇ ਸਾਡੇ ਅਕਾਲ ਪੁਰਖ ਸਾਹਿਬ ਨੂੰ ਢਹਡੇਰੀ ਕਰਕੇ ਸਰੋਵਰ ਸਾਹਿਬ ਨੂੰ ਲਹੂ ਲੋਹਾਨ ਕਰਕੇ ਗੁੱਟ ਸੈਕੜੋ ਗੁਰੂਗੰਗਸਾਬ ਦੇ ਵਿੱਚ ਗੋਲੀਆਂ ਚਲਾਈਆ ਅੱਜ ਵੀ ਉਹ ਗੁਰੂ ਸਾਹਿਬ ਦਰਦ ਵਿੱਚ ਤੇ ਇਹ ਕਾਂਗਰਸੀਆਂ ਦੀ ਦੇਣ ਇਹ ਝਾੜੂ ਦੀ ਦੇਣ ਤੇ ਅੱਜ ਵੀ ਜਿਹੜੀ ਬੇਅਦਬੀਆਂ ਹੋ ਰਹੀਆਂ ਤੇ ਇਹਨਾਂ ਨੇ ਤਾਂ ਕਿਹਾ ਸੀ ਬੇਅਦਬੀਆਂ ਵਾਲਿਆਂ ਨੂੰ ਫੜਾਂਗੇ ਸਾਨੂੰ ਤਾਂ 4 ਹਫ਼ਤਿਆਂ ਦਾ ਸਮਾਂ ਨਹੀਂ ਦਿੱਤਾ ਕਿ ਤੁਹਾਡੇ ਉੱਤੇ ਭਰੋਸਾ ਨਹੀਂ ਜਾਂਚ ਦਿੱਲੀ ਨੂੰ ਦਿਓ ਕਿ ਜਦ ਇਹਨਾਂ ਦੀ ਸਰਕਾਰਾਂ ਵੀ ਕਹਿੰਦੇ ਦਿੱਲੀ ਦੀ ਜੋੜ ਵੀ ਜਾਂਚ ਸੀ ਖੁਦ ਕਰਾਂਗੇ ਜਾਂਚ ਦੇ ਨਾਂ 'ਤੇ ਜਿਹੋ ਜੀ ਇਹਨਾਂ ਨੇ ਸਿਆਸਤ ਕੀਤੀ ਉਹ ਵੀ ਲੋਕਾਂ ਦੇ ਸਾਹਮਣੇ ਜਿੰਨੀ ਬੇਅਦਬੀਆਂ ਹੋਈਆਂ ਦਰਬਾਰ ਸਾਹਿਬ ਨੇ ਉਹ ਜੰਗਲਾਤ ਨੂੰ ਟੱਪ ਕੇ ਨੌਜਵਾਨ ਮੁੰਡਾ ਜਿਹੜਾ ਸਾਡੇ ਸਤਖੰਡ ਸਾਹਿਬ 'ਤੇ ਹਮਲਾ ਕਰਨ ਵਾਸਤੇ ਪਹੁੰਚ ਗਿਆ ਸੀ ਇਹ ਚਾਰ ਦਿਨਾਂ 'ਚ ਕਾਂਗਰਸੀਆਂ ਨੇ ਉਹਦਾ ਸੰਸਕਾਰ ਕਰਕੇ ਸਬੂਤ ਮਟਾਤਾ ਤਾਂ ਵੀ ਕੋਈ ਕਰਨਾ ਨਹੀਂ ਤੋਂ ਇਹਨਾਂ ਨੇ ਕੱਲੀ ਗੰਦੀ ਰਾਜਨੀਤੀ ਕੀਤੀ ਹੈ ਧਰਮ ਦੇ ਨਾਂ 'ਤੇ ਕਦੇ ਦੋਸ਼ੀਆਂ ਨੂੰ ਫੜਨ ਦਾ ਨਾ ਚਾੜੂਦਾਇ ਰਾਦਾਸੀ ਨਾ ਪੰਜੇ ਦਾਇ ਰਾਦਾਸੀ ਕਿਉਂਕਿ ਜੇ ਦੋਸ਼ੀ ਫੜੇ ਜਾਂਦੇ ਨੇ ਤੇ ਅਕਾਲੀ ਦਲ ਦੇ ਕਸੂਰ ਸਾਹੇ ਤੋਂ ਹੁੰਦਾ ਹੈ ਜੇ ਅਕਾਲੀਵਲ ਬੇਕਸੂਰ ਸਾਬਤ ਹੋ ਗਿਆ ਫਿਰ ਆਏ ਚੋਨਾਚੇ ਅਕਾਲੀ ਦਲ ਦੇ ਉੱਤੇ ਆ ਧੰਦੇ ਮਾੜੇ ਦੋਸ਼ ਲਾ ਕੇ ਇਹ ਆਪਣੀ ਸਿਆਸੀ ਲਾਹੇਵੇਂ ਲੈਣਗੇ ਆਹੀ ਕਾਰਨ ਹੈ ਕਿ ਪਿਛਲੇ 7 ਸਾਲਾਂ ਦੇ ਜਿੰਨੀ ਬੇਅਗਧੀਆਂ ਗਈਆਂ ਅੱਜ ਤੱਕ ਕੋਈ ਦੋਸ਼ੀ ਨਾ ਫੜਿਆ ਗਿਆ ਤੇ ਅੱਜ ਵੀ ਜਿਆ ਬਦੀ ਹੋਈ ਹੈ ਮੈਂ ਉਹ ਸਰਕਾਰੀ ਬਾਬਿਆਂ ਨੂੰ ਜਿਹੜੇ ਧਰਨੇ ਲਾਉਂਦੇ ਸੀ ਉਹਨਾਂ ਨੂੰ ਮੈਂ ਕਹਿੰਦੀ ਅੱਜ ਉਹ ਕਿੱਥੇ ਨੇ ਅੱਜ ਉਹਨਾਂ ਦੇ ਮੂੰਹ ਕਿਉਂ ਬੰਦ ਨੇ ਇਹਦੇ ਵਿੱਚੋਂ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਕਿੰਨਾ ਵੱਡੀ ਸਿਆਸੀ ਸਾਜ਼ਿਸ਼ ਫੜੀ ਉਸ ਖੇਤਰੀ ਪਾਰਟੀ ਦੇ ਖਿਲਾਫ ਜਿਸ ਖੇਤਰੀ ਪਾਰਟੀ ਨੇ ਪੰਜਾਬ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤਾ ਭਾਈਚਾਰਕ ਸਾਂਝ ਨੂੰ ਅਮਨ ਸ਼ਾਂਤੀ ਨੂੰ ਹਰੇਕ ਧਰਮ ਦਾ ਇੰਨਾ ਸਤਿਕਾਰ ਕੀਤਾ ਤਾਂਵੇਂ ਭਗਵਾਨ ਵਾਲਮੀਕ ਜੀ ਦਾ ਸਥਾਨ ਹੋਏ ਪਵੇਂ ਗੁਰੂ ਰਵਿਦਾਸ ਜੀ ਦਾ ਸਥਾਨ ਹੋਏ ਪਾਵੇਂ ਦੁਰਗਿਆਨਾ ਮੰਦਿਰ ਹੋਏ ਪਾਵੇ ਅਕਾਲ ਸਰਦਾਰ ਸਾਹਿਬ ਦੀ ਗਲਿਆਰਾ ਹੋਏ ਹਰ ਧਰਮ ਨੂੰ ਸਤਿਕਾਰਿਆ ਹਰ ਧਰਮ ਨੂੰ ਆਪਣਾ ਸਮਝ ਕੇ ਉਹਨਾਂ ਦੇ ਖੁਸ਼ੀ ਦੇ ਤਿਉਹਾਰ ਆਪਣੇ ਸਮਝ ਕੇ ਮਨਾਏ ਤੇ ਇਹਨਾਂ ਦੋਵਾਂ ਪਾਰਟੀਆਂ ਨੇ ਜਿਨ੍ਹਾਂ ਨੇ ਧਰਮ ਦੇ ਨਾਂ 'ਤੇ ਰਾਜਨੀਤੀ ਕੀਤੀ ਹੈ ਲੋਕਾਂ ਨੂੰ ਵੰਡੇ ਹੈ ਇਹਨਾਂ ਦੀ ਗੰਦੀ ਰਾਜਨੀਤੀ ਸਾਡੇ ਸਾਹਮਣੇ ਕੀ ਇਹਨਾਂ ਨੇ ਕੀਤਾ ਕਿ ਕਿਸਾਨ ਅਸਾਈਸੀ ਕਿਉਂਦੀ ਸੀ ਸਰਕਾਰ ਦੇਸ਼ ਦਾ ਅੰਦਾਤਾ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸੀ ਨਮੀ ਦੇ ਨਾਂ ਤੇ ਖੱਜਲ ਹੋ ਰਿਹਾ ਅੱਜ ਸੜਕਾਂ ਤੇ ਬੱਥੇ ਜਿੱਪ ਪਹਿਲਾ ਦੂਜਾ ਦਿਨ ਹੀ ਇਹਦੇ ਖਰੀਦ ਦਾ ਘਰੂ ਹੋ ਗਿਆ ਬਹੁਤ ਇਹਨਾਂ ਦੋਹਾਂ ਸਰਕਾਰਾਂ ਨੇ ਜਿਨ੍ਹਾਂ ਨੇ ਕਦੇ ਕਰਜ਼ਾ ማਪੀ ਦੇ ਲਾਲੇ ਲਾਇਏ ਸੀ ਕਿਸਾਨ ਨੂੰ ਇਹ ਝਾੜੂ ਪਾਰਟੀ ਨੇ ਰੰਗਲਾ ਪੰਜਾਬ ਕੀ ਕੋਈ ਮਰੀ ਹੋਈ ਮੁਰਗੀ ਹੋਏ ਉਹਦਾ ਵੀ ਮੁਆਵਜ਼ਾ ਮਿਲੂਗਾ ਬੱਕਰੀ ਦਾ ਵੀ ਮਿਲੂਗਾ ਇਥੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਮਰ ਗਈ ਨਰਮੇ ਦੀ ਫਸਲ ਕਣਕਾਂ ਦਾ ਗੜਿਆਂ ਦੇ ਨਾਲ ਨੁਕਸਾਨ ਹੜ੍ਹਾਂ ਦੇ ਨਾਲ ਫਸਲ ਦਾ ਨੁਕਸਾਨ ਕੋਈ ਪੁੱਛਣ ਵਾਲਾ ਨਹੀਂ ਅੱਜ ਵੀ ਫਸਲਾ ਫਸਲਾ ਰੋਲ ਰਹੀਆਂ ਨੇ ਮੰਡੀਆਂ 'ਚ ਤੇ ਸਾਡਾ ਮੁੱਖ ਮੰਤਰੀ ਕਿੱਥੇ ਬੈਠਾ ਪਰਸੋ ਆਸਾਮ 'ਚ ਸੀ ਕੱਜਗੁਰ ਜਰਾਤੇ ਸੀਗਾ ਤੇ ਪੰਜਾਬ ਕਿਦੇ ਹਵਾਲੇ ਪੰਜਾਬ ਲਾਵਾਰਸ ਹੈ ਸਭ ਤੋਂ ਵੱਡਾ ਬਦਲਾਅ ਪੰਜਾਬ 'ਚ ਆ ਆਇਆ ਹੈ ਕਿ ਪੰਜਾਬ ਵਿੱਚ ਇਸ ਝਾੜੂ ਦੇ ਥਰੇ ਇਹਨੇ ਪੂਰਾ ਪੰਜਾਬ ਨੂੰ ਗਿਰਵੀ ਕਰ ਛੱਡਿਆ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਆਪ ਦੀ কুরਸੀ ਖਾਪੇਰ ਅੱਜ ਪੰਜਾਬ 'ਚ ਨਾ ਕੋਈ ਕਾਨੂੰਨ ਵਿਵਸਥਾ ਹੈ ਨਾ ਕੋਈ ਅਮਨ ਸ਼ਾਂਤੀ ਹੈ ਪਾਈਚਾਰੇ ਇੱਕ ਸਾਲ ਨੂੰ ਜਿੰਨਾ ਢਾ ਲਗਾਉਣ ਵਾਸਤੇ ਮਾਹੌਲ ਖਰਾਬ ਕਰ ਸਕੋ ਇਹ ਕਰਨ ਚੇਲਕ ਗੈਂਗ ਦਾ ਰਾਜ ਚੱਲ ਰਿਹਾ ਹੈ ਕਿ ਸਜੜਾ ਕਹਿੰਦਾ ਸੀ ਧਰਨਾ ਨਹੀਂ ਕਦੇ ਲੱਗੂਗਾ ਇਹ ਨਾ ਰੰਗਲਾ ਪੰਜਾਬ ਹੋਗਾ ਇਸ ਕੇਹਾਂਤਰ ਨੇ ਚੇ ਅੱਜ ਮੁਲਾਜ਼ਮ ਪਰਨੇ ਚੇ ਨੇ ਨੌਜਵਾਨ ਬੇਰੋਜ਼ਗਾਰ ਫਿਰਦੇ ਨੇ ਜਾਂ ਨਸ਼ੇ ਦੀ ਜਕੜ ਕੇ ਆਏ ਹੋਏ ਨੇ ਜਾਂ ਵਿਦੇਸ਼ ਵਾਲੇ ਭਾਜਰੇ ਨੇ ਤੋਂ ਪੰਜਾਬ ਤੇ ਹਾਲ ਹੈਗਾ ਸਾਡਾ ਮੁੱਖ ਮੰਤਰੀ ਕਦੇ ਗੁਜਰਾਤ ਚ ਗਰਬੇ ਕਰਦਾ ਹੈ ਕਦੇ ਅਸਾਮ ਚ ਕਰਦਾ ਹੈ ਹੁਣ ਸਾਰੇ ਬੇਸ਼ ਚ ਕੇਗਰੀ ਵਾਲ ਜਿਹੜਾ ਭ੍ਰਿਸ਼ਟ ਕੇਜ ਵਾਲ ਜੇਲ੍ਹ ਚ ਭ੍ਰਿਸ਼ਟਾਚਾਰ ਤੇ ਬੰਦ ਬੈਠਿਆ ਹੈ ਤੋ ਚੋਤੋ ਸੇ ਕਿ ਖਟਕਰ ਕਲਾਚੇ ਜਾ ਕੇ ਸ਼ਹੀਦਾਦੀ ਜ਼ਮੀਨ ਚ ਉਹਨਾਂ ਦੀ ਰੂਪਾਂ ਦੀ ਹੋਊਗੀ। ਭ੍ਰਿਸ਼ਟਾਚਾਰ ਦੇ ਹੱਥੇ ਧਰਨੇ ਮਾਰ ਰਿਆ ਤੇ ਕੀ ਬਣੂਗਾ ਪੰਜਾਬ ਚ? ਜਿਹੜਾ ਕਹਿੰਦੇ ਸੀ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ ਭ੍ਰਿਸ਼ਟਾਚਾਰ ਤੇ ਹੱਦ ਨਹੀਂ ਪਾਰ ਹੋਗੇ। ਕਰਜ਼ਾਈ ਪੰਜਾਬ ਨੂੰ ਕਰ ਛੜਿਆ। ਨਹੀਂ ਲਾਸਰ। ਉੱਚੋ ਦੇ ਵਿਧਾਇਕ ਨਹੀਂ ਕਿਹਾ ਜਿੰਨਾਂ ਦੀ ਫਾਇਰਿੰਗ ਹੋਈ ਹੈ ਵੀ ਪੁਲਸ ਮੇਰੇ ਹੱਥੇ ਨਹੀਂ ਉਧਰੋਂ ਕੂਰ ਵੀ ਜੇ ਪ੍ਰਤਾਪ ਨੇ ਕਿਹਾ ਹੈ ਵੀ ਨਾਮ ਵੀ ਦਿੱਤਿਆ ਵੀ ਪੁਲਿਸ ਵੀਤਰੀ ਆ ਨਚਾ ਰਗਵ ਛੱਡੇ ਦੇ ਖਾਸਮ ਖਾਸ ਨੇ ਕਿਵੇਂ ਦੇਖਦੇ ਹਾਂ ਆਹੀ ਮੈਂ ਕਹਿ ਰਹੀ ਹਾਂ ਕਿ ਆ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਵੱਡੇ ਵੱਡੇ ਦਾਅਵੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਨਾ ਕੋਈ ਸਰਕਾਰੀ ਮਕਾਨ ਲਵਾਉਣਗੇ ਨਾ ਕੋਈ ਵੀਆਈਪੀ ਕਲਚਰ ਹੋਊਗਾ ਕਦੇ ਹੈਲੀਕਾਪਟਰ ਨਹੀਂ ਕਦੇ ਸਿਕਿਉਰਿਟੀ ਨਹੀਂ ਇਹ ਅੱਜ ਪੰਜਾਬ 'ਚ ਇਹੋ ਜਿਹਾ ਗੈਂਗਸਟਰ ਦਾ ਰਾਜ ਚੱਲੇ ਕਿ ਪੁੱਚੋ ਮੰਡੀ ਵਿੱਚ ਪੁਲਸ ਤੇ ਖਾਣੇ ਦੇ ਸਾਹਮਣੇ ਮੰਡੀ ਵਾਲੇ ਘਰ ਨਾ ਮਾਰ ਰਹੇ ਨੇ ਨਾਲ ਐਮਐਲਏ ਬੈਠਾ ਤੇ ਗੈਂਗਸਟਰ ਸ਼ਰਿਆਮ ਉਹਨਾਂ ਦੇ ਸਾਹਮਣੇ ਆ ਕੇ ਪੁਲਸ ਹਨਾਂ ਨੂੰ ਹੀ ਗੋਲੀ ਮਾਰ ਜਾਂਦੇ ਨੇ ਤੇ ਨਾ ਪੁਲਿਸ ਕੁਝ ਕਰ ਸਕੇ ਤੇ ਨਾ ਐਮਐਲਏ ਕੁਝ ਕਰ ਸਕਤੇ ਐ ਐਮਐਲਏ ਕਹਿੰਦਾ ਮੇਰੇ ਹੱਥ ਖੜੇ ਨੇ ਪੁਲਿਸ ਮੇਰੇ ਹੱਥ ਚ ਨਹੀਂ ਐ ਤੇ ਜਿਨ੍ਹਾਂ ਨੇ ਗੁਟਕਾ ਸਾਹ ਦੀ ਸੌਂਗ ਕਾਂਗਰਸੀਆਂ ਨੇ ਖਾਈ ਸੀ ਕਿ ਚਾਰ ਹਫਤਿਆਂ ਚ ਨਸ਼ੇ ਖਤਮ ਕਰ ਦਾਂਗੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਇਮਾਨਦਾਰ ਮੁੱਖ ਮੰਤਰੀ ਹੋਏ ਤਾਂ 10 ਦਿਨਾਂ ਦੀ ਖੇਡ ਐ ਇਹ ਅੱਜ 7 ਸਾਲ ਇਹਨਾਂ ਦੋਨਾਂ ਦੀ ਸਰਕਾਰ ਤੇ ਇਹ ਹਾਲ ਹੋ ਗਏ ਨੇ ਕਿ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ ਤੇ ਇਹਨਾਂ ਦਾ ਹੀ ਐਮਐਲਏ ਦੱਸ ਰਿਹਾ ਕਿ ਕਿਵੇਂ ਪੁਲਿਸ ਤੇ ਨਾਲ ਸਰਕਾਰ ਨਾਲ ਮਿਲ ਕੇ ਪਹਿਲੇ ਕਾਂਗਰਸ ਦੇ ਵੇਲੇ ਵੀ ਆਹੀ ਐਮਐਲਏ ਨੇ ਕਾਂ ਉਨੇ ਨਾਲ ਖੁਦ ਅੰਮ੍ਰਿਤਸਰ ਦਾ ਜਿਹੜਾ ਐਮ.ਐਲ.ਏ. ਸ਼ਰਿਆ ਆਪਣੀ ਸਰਕਾਰ ਦੇ ਸਾਹਮਣੇ ਮੰਤਰੀ ਦੇ ਸਾਹਮਣੇ ਕਹਿ ਰਿਹਾ ਕਿ ਸਰਕਾਰ ਤੇ ਪੁਲਸ ਰੱਦ ਕੇ ਨਸ਼ੇ ਵੇਚ ਰਹੀ ਹੈ ਤੇ ਆਹੀ ਕਾਰਨ ਹੈ ਕਿ ਹਾਈ ਕੋਰਟ ਵੀ ਆ ਕੇ ਰਹੀ ਹੈ ਗਲੀ ਗਲੀ ਤੇ ਨਸ਼ੇ ਬਿਕਰੇ ਨੇ ਵੇਚਣ ਵਾਲੇ ਨੂੰ ਕੋਈ ਹੱਥ ਨਹੀਂ ਲਾਉਂਦਾ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਮਗਰਮਛ ਬਚਣਗੇ ਲੇਕਿਨ ਵੱਡੇ ਵੱਡੇ ਮਗਰਮਛਾਂ ਨੂੰ ਬਚਾਉਣ ਵਾਸਤੇ ਮਹੀਨੇ ਇਹਨਾਂ ਦੇ ਬੰਨੇ ਹੋਏ ਨੇ ਕਿ ਜਾਓ ਪੰਜਾਬ ਦੀ ਜਵਾਨੀ ਰੋਲ ਦੋ ਖਤਮ ਕਰ ਦੋ ਤੁਹਾਨੂੰ ਹੱਥ ਨਹੀਂ ਲਾਊਗਾ ਪੈਸੇ ਪਹੁੰਚਣੇ ਚਾਹੀਦੇ ਨੇ ਇਹ ਖਲਾਫ ਪੰਜਾਬ ਦੇ ਇਹਨਾਂ ਨੇ ਕਹਾਤਾ